ਹਾਂਜੀ, ਇਹ ਵਾਲਾ ਟੈਬੀ ਸਿਲਕ ਦੇ ਉੱਤੇ ਸੂਟ ਬਣਿਆ ਹੋਇਆ ਜੀ, ਬਾਜ਼ੂ ਵਰਕ ਆਏਗਾ, ਨਾਲ ਦੁਪੱਟਾ ਬਣਿਆ ਸੋਹਣਾ। ਤੇ ਇਹ ਵਾਲੇ ਆਉਣਗੇ ਜੀ ਜਾਰਜਟ ਦੇ ਸਟੱਫ ਦੇ ਉੱਤੇ, ਸੇਮ ਮਾਡਲ ਦੇ ਪਾਇਆ ਹੋਇਆ ਸੂਟ ਹੈ। ਇਹ ਕਰੇਪ ਸਟੱਫ ਦੇ ਉੱਤੇ ਹੈਗਾ, ਬੋਟਮ ਵਰਕ ਆਏਗਾ ਤੇ ਬਾਜ਼ੂ ਵਰਕ ਆਏਗਾ। ਇਹ ਵਾਲਾ ਜਾਰਜਟ ਦੇ ਉੱਤੇ ਗੋਟਾ ਪੱਤੀ ਦਾ ਵਰਕ ਹੈ ਜੀ, ਨਾਲ ਜਾਰਜਟ ਦਾ ਹੀ ਦੁਪੱਟਾ ਆਏਗਾ ਤੇ ਨਾਲ ਇਹਨਾਂ ਦੇ ਪਲੇਨ ਬਾਟਮ ਆਏਗੀ। ਇਹ ਵਾਲਾ organza ਸਿਲਕ ਦੀ ਸ਼ਰਟ ਆਏਗੀ ਜੀ ਤੇ ਇਹਨਾਂ ਦੀ ਲੈਂਥ 45 ਹੈ ਤੇ ਇਹਨਾਂ ਦੀ ਸ਼ੈਤੂਨ ਦੀ ਬਾਟਮ ਆਏਗੀ। ਇਹ ਵਾਲਾ organza ਦਾ ਸ਼ਰਟ ਸੂਟ ਆਏਗਾ ਜੀ ਤੇ ਇਹਨਾਂ ਦੇ ਜਿਹੜੀ ਨੈਕ ਦੇ ਉੱਪਰ ਵਰਕ ਆਏਗਾ, ਨਾਲ ਦੁਪੱਟਾ ਜਾਰਜਟ ਦਾ। ਇਹ ਚੰਦੇਰੀ ਦੇ ਸੂਟ ਬਣੇ ਹੋਏ ਨੇ ਜੀ, ਨਾਲ ਇਹਨਾਂ ਦੇ ਗੋਟਾ ਪੱਤੀ ਦਾ ਕੰਮ ਕੀਤਾ, ਨਾਲ ਦੁਪੱਟੇ ਦੇ ਉੱਤੇ ਵੀ ਗੋਟਾ ਪੱਤੀ ਦਾ ਸਾਰਾ ਵਰਕ ਆਏਗਾ, ਨਾਲ ਬਾਟਮ ਸ਼ਰਤੂਨ ਦੀ ਆਏਗੀ। ਪ੍ਰਾਈਸ ਮੈਂਸ਼ਨ ਕੀਤਾ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੂਟ ਵੀ organza ਦੇ ਨੇ, ਰੀਅਲ ਮਿਰਰ ਵਰਕ ਹੈ ਜੀ। ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਸੂਟ ਵੈਰਾਈਟੀ ਆਪਣੇ ਕੋਲ ਮਿਲ ਜਾਏਗੀ ਜੀ, ਸਾਰਿਆਂ ਨਾਲੋਂ ਘੱਟ ਪ੍ਰਾਈਸ ਦੇ ਵਿੱਚ। ਇਹ ਵਾਲੇ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ, ਇਹ ਵਾਲਾ ਵੀ ਕਰੇਪ ਦੇ ਉੱਤੇ ਆਏਗਾ ਜੀ suit, sleeves work, bottom work ਆਏਗਾ। ਤੇ ਇਹ ਵਾਲੇ organza ਦੇ ਉੱਤੇ ਹੈਂਡ ਵਰਕ ਦੇ ਸੂਟ ਨੇ, 5 ਮੀਟਰ ਆਲ ਓਵਰ ਸੂਟ ਆਏਗਾ, ਨਾਲ ਦੁਪੱਟਾ ਬਹੁਤ ਜ਼ਿਆਦਾ ਫੈਂਸੀ ਬਣਿਆ ਹੋਇਆ। ਇਹ ਵਾਲੇ ਕਰੇਪ ਦੇ ਉੱਤੇ ਸੂਟ ਆਉਣਗੇ ਜੀ, ਪ੍ਰਾਈਸ ਮੈਂਸ਼ਨ ਕੀਤਾ ਹੈ, party wear collection ਹੈ। ਸੀਜ਼ਨ ਆਫ ਹੋਣ ਕਰਕੇ ਇਹਨਾਂ ਦੇ ਉੱਤੇ ਸੇਲ ਲੱਗੀ ਹੋਈ ਹੈ। Thank you so much.